ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ vlog 'ਚ। ਤੇ ਅੱਜ ਆਪਾਂ ਤਿਆਰੀ ਵੱਟ ਰਹੇ ਹਾਂ ਮੋਗੇ ਜਾਣ ਦੀ। ਮੋਗੇ ਆਪਾਂ ਨੂੰ ਇੱਕ ਦੋ ਕੰਮ ਸੀਗੇ ਜਿਹੜੇ ਕਾਫੀ ਟਾਈਮ ਦੇ ਕਰਨ ਵਾਲੇ ਸੀ ਤੇ ਅੱਜ ਆਪਾਂ ਨਿਬੇੜ ਕੇ ਆਉਣੇ ਆ। ਲਓ ਵੀ ਮਿੱਤਰੋ, ਪੱਗ ਪੁੱਗ ਬੰਨ੍ਹ ਕੇ ਤੇ ਚੋਬਰ ਨੇ ਕਰ ਲਈ ਤਿਆਰੀ ਤੇ ਲਾਈ ਜਾਂਦਾ ਮੁੱਛਾਂ ਨੂੰ ਤੇਲ ਤੂਲ। ਅੱਜ ਮਿੱਤਰੋ ਬਾਹਰ ਵੀ ਬੜੀ ਗਰਮੀ ਹੈ, ਇਸ ਕਰਕੇ ਅੱਜ ਤਾਂ ਏਸੀ ਚਲਾ ਕੇ ਪੱਗ ਬੰਨ੍ਹਣੀ ਪਈ, ਉੱਦਾਂ ਦਾ ਪਸੀਨਾ ਹੀ ਆਈ ਜਾਂਦਾ ਸੀਗਾ। ਬੜਾ ਔਖਾ ਕੰਮ ਸੀਗਾ। ਤਿਆਰੀ ਤੁਰੀ ਵੱਟ ਕੇ ਤੇ ਆਪਾਂ ਲੱਗੇ ਹਾਂ ਆਪਣੇ ਲੰਮੇ ਪੈਂਡਿਆਂ ਦੀ ਸਾਥਣ, ਜਾਣੀ ਕਿ ਆਪਣੀ ਰਾਣੀ ਸੁੰਦਰਾ ਨੂੰ ਬਾਹਰ ਕੱਢਣ। ਇਹਨੇ ਵੀ ਬੜਾ ਸਾਥ ਦਿੱਤਾ ਆਪਣਾ। ਅੱਜ ਆਏ ਖੜਾ ਸੀ ਆਪਣਾ ਬਾਹਰ ਧੁੱਪ 'ਚ ਤੇ ਮੈਂ ਕਿਹਾ ਜਾਂਦੇ ਜਾਂਦੇ ਇਹਨੂੰ ਅੰਦਰ ਕਰ ਦਈਏ, ਨਹੀਂ ਤਾਂ ਅੱਜ ਗਰਮੀ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਤਪ ਜਾਣਾ ਬਾਹਰ, ਇਹਨੂੰ ਛਾਵੇਂ ਕਰ ਦਈਏ ਜਾਂਦੇ ਜਾਂਦੇ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਵੀਰ ਬੱਬੂ ਗਿੱਲ ਦੀ ਦੁਕਾਨ 'ਤੇ। ਤੇ ਅੱਜ ਜਾਣਾ ਸੀ ਵੀਰ ਨੇ ਨਾਲ, ਕਿਉਂਕਿ ਇਹਨੂੰ ਵੀ ਇੱਕ ਦੋ ਕੰਮ ਸੀ ਮੋਗੇ, ਤੇ ਮੈਂ ਕਿਹਾ ਚੱਲ ਇਕੱਠੇ ਚੱਲਦੇ ਹਾਂ, ਨਾਲੇ ਮੇਰੇ ਕੰਮ ਨਿਬੜ ਜਾਣਗੇ।
ਹੋਰ ਠੀਕ ਠਾਕ ਹੈ?
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਮੋਗੇ। ਤੇ ਮੋਗੇ ਪਹੁੰਚ ਕੇ ਸਭ ਤੋਂ ਪਹਿਲਾਂ ਆਪਾਂ ਬੱਬੂ ਦੇ ਕੰਮ ਨਿਬੇੜੇ, ਜਿਹੜਾ ਵੀ ਉਹਨੇ ਸਮਾਨ ਲੈਣਾ ਸੀ ਸਪੇਅਰ ਪਾਰਟ ਦਾ ਖਰੀਦ ਕੇ ਗੱਡੀ 'ਚ ਰੱਖ ਲਿਆ। ਉਸ ਤੋਂ ਬਾਅਦ ਆਪਾਂ ਪਹੁੰਚ ਗਏ ਕਿਸਾਨ ਟਾਇਰ ਵਾਲਿਆਂ ਦੇ, ਉੱਥੋਂ ਗੱਡੀ ਦਾ ਟਾਇਰ ਚੇਂਜ ਕਰਾਇਆ। ਉਸ ਤੋਂ ਬਾਅਦ ਪਹੁੰਚ ਗਏ ਜੀ ਆਪਾਂ ਰੈੱਡ ਟੇਪ ਦੇ ਸ਼ੋਰੂਮ ਤੇ ਆਪਾਂ ਲੈਣੇ ਸੀਗੇ ਸ਼ੂਜ਼। ਤੇ ਇਹ ਹੈ ਜੀ ਆਪਣਾ ਮਾਤੜ ਬੰਦਿਆਂ ਦਾ ਬ੍ਰੈਂਡ। ਸ਼ੂਜ਼ ਬੜੇ ਦੇਖੇ ਪਰ ਕੋਈ ਪਸੰਦ ਨਹੀਂ ਆਇਆ। ਥੋੜ੍ਹੇ ਦਿਨ ਪਹਿਲਾਂ ਮੈਂ ਦੇਖ ਕੇ ਗਿਆ ਸੀਗਾ, ਉਹਦੇ 'ਚ ਆਹ ਬਲੈਕ ਕਲਰ ਆਇਆ ਹੋਇਆ ਸੀ ਅੱਜ। ਪਹਿਲਾਂ ਨੀਲਾ ਸੀ, ਹੋਰ ਕੋਈ ਕਲਰ ਮਿਲਿਆ ਨਹੀਂ ਅਤੇ ਅੱਜ ਬਲੈਕ ਆਇਆ ਸੀ। ਮੈਂ ਕਿਹਾ ਚੱਲ ਇਹੀ ਲੈ ਲੈਂਦੇ ਹਾਂ। ਗਿੱਲ ਸਾਹਿਬ ਕਹਿੰਦੇ ਭਰਾਵਾ ਪਹਿਲਾਂ ਪੇਟ ਪੂਜਾ ਕਰੀਏ, ਫਿਰ ਕਰਾਂਗੇ ਹੋਰ ਕੰਮ। ਅਤੇ ਅਸੀਂ ਆ ਗਏ ਹਲਦੀਰਾਮ ਵਾਲਿਆਂ ਦੇ। ਹਲਦੀਰਾਮ ਵਾਲਿਆਂ ਦੇ ਮੰਗਾਇਆ ਡੋਸਾ ਇੱਕ ਇੱਕ ਅਤੇ ਆਪਾਂ ਕੰਮ ਨਿਬੇੜ ਲਿਆ ਪਹਿਲਾਂ ਹੀ। ਆਪਾਂ ਨਿਬੇੜ ਕੇ ਬੈਠੇ ਹੋਏ ਹਾਂ ਅਤੇ ਗਿੱਲ ਸਾਹਿਬ ਕਹਿੰਦੇ ਮੇਰਾ ਤਾਂ ਕੁਛ ਬਣਿਆ ਨਹੀਂ। ਇਹਨਾਂ ਨੇ ਮੰਗਾ ਲਈ ਦੂਸਰੀ ਪਲੇਟ।
ਗਿੱਲ ਸਾਹਿਬ ਕਹਿੰਦੇ ਵੀ ਮਿੱਤਰਾ ਮੇਰਾ ਤਾਂ ਕੁਛ ਬਣਿਆ ਨਹੀਂ ਗਾ, ਮੇਰੇ ਤਾਂ ਆਹ ਡੋਸੇ ਜਾੜਾਂ ਚੜ੍ਹ ਗਏ। ਮੈਂ ਕਿਹਾ ਕੋਈ ਗੱਲ ਨਹੀਂ ਗਿੱਲ ਸਾਹਿਬ, ਫਿਕਰ ਨਾ ਕਰੋ, ਆਪਾਂ ਹੋਰ ਕਿਤੇ ਟਰਾਈ ਮਾਰਦੇ ਹਾਂ। ਅਤੇ ਉਸ ਤੋਂ ਬਾਅਦ ਅਸੀਂ ਆ ਗਏ ਬਰਗਰ ਕਿੰਗ ਵਾਲਿਆਂ ਦੇ। ਬਰਗਰ ਕਿੰਗ ਵਾਲਿਆਂ ਦੇ ਕੀਤਾ ਔਡਰ ਅਤੇ ਔਡਰ ਕਰਕੇ ਅਤੇ ਆਹ ਚੋਬਰ ਬੈਠੇ ਨੇ, ਔਡਰ ਦਾ ਇੰਤਜ਼ਾਰ ਕਰੀ ਜਾਂਦੇ ਨੇ ਅਤੇ ਗਿੱਲ ਸਾਹਿਬ ਵੇਟ ਕਰਦੇ, ਕਹਿੰਦੇ ਕਦੋਂ ਕੁ ਲੈ ਕੇ ਆਉਣਗੇ। ਮੈਂ ਕਿਹਾ ਹੌਸਲਾ ਰੱਖੋ, ਆ ਜਾਂਦਾ। ਪੇਟ ਪੂਜਾ ਕਰਕੇ ਅਤੇ ਗਿੱਲ ਸਾਹਿਬ ਨੇ ਲੈਣੇ ਸੀ ਆਪਣੇ ਵਾਸਤੇ ਕੱਪੜੇ।
ਭਰਾ ਵਾਸਤੇ ਕੱਪੜੇ ਲੈਣ ਆਏ ਆ ਤੇ ਸਾਰਾ ਮੋਗਾ ਗਾਹ ਲਿਆ ਤੇ 6XL ਆਉਂਦੀ ਹੈ ਟੀ-ਸ਼ਰਟ, 6XL ਲੱਭਦੀ ਨਹੀਂ। ਆ ਜੂਡੀਓ, ਅਕਟੇਵ ਸਾਰੇ ਕਿਤੇ ਜਾ ਆਏ ਆ। ਤੂੰ ਤਾਂ ਬੱਚਿਆਂ ਵਾਲੀ ਨੂੰ ਹੱਥ ਲਾਉਣ ਡਿਆ ਵਾ, ਇਹ ਤੈਨੂੰ ਪੂਰੀਆਂ ਆਉਣ ਲੱਗੀਆਂ। 6XL ਆਉਂਦੀ ਬਾਈ, 6XL ਜਿੱਥੋਂ ਕਿਤੋਂ ਮਿਲਦੀ ਹੋਵੇ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ।
ਇਹ ਕਪੂਰਥਲੇ ਦੱਸਦੇ ਆ, ਉੱਥੇ ਚੱਲੀਏ ਕਿਤੇ।
ਅਸੀਂ ਉੱਥੇ ਹੀ ਪਹੁੰਚ ਜਾਂਗੇ ਜਿੱਥੋਂ ਮਿਲਦੀ ਹੋਏਗੀ, ਮੇਰਾ ਵੀਰ ਜ਼ਰੂਰ ਦੱਸਿਓ। ਹੈਂ।
ਮੈਂ ਕਿਹਾ ਵੀ, ਮੈਂ ਕਿਹਾ ਪਤੰਦਰਾ ਉੱਪਰ ਆਉਣ ਵਾਲੀਆਂ ਪੌੜੀਆਂ, ਕਹਿੰਦਾ ਨਹੀਂ ਮੈਂ ਤਾਂ ਇਹਨਾਂ ਥਾਣੀ ਥੱਲੇ ਜਾਣਾ, ਮੰਨਿਆ ਹੀ ਨਹੀਂ ਪਤੰਦਰ। ਮੋਗਾ ਹੁਣ ਉਹ ਨਹੀਂ ਰਿਹਾ ਮਿੱਤਰੋ, ਬੜੀ ਤਰੱਕੀ ਕੀਤੀ ਮੋਗੇ ਨੇ। ਇੱਥੇ ਆ ਕੇ ਤਾਂ ਇੱਦਾਂ ਲੱਗਦਾ ਜਿਵੇਂ ਚੰਡੀਗੜ੍ਹ ਆ ਗਏ ਹੁੰਦੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬੜੀ ਇਹ ਤਰੱਕੀ ਕਰੂਗਾ, ਦੁਨੀਆ ਦਾ ਹਰ ਇੱਕ ਬ੍ਰਾਂਡ ਤੁਹਾਨੂੰ ਮੋਗੇ ਮਿਲੂਗਾ। ਤੁਸੀਂ ਵੀ ਕਮੈਂਟ ਕਰਕੇ ਦੱਸੋ, ਲੱਗ ਰਿਹਾ ਨਾ ਚੰਡੀਗੜ੍ਹ?
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਹਾਂਜੀ ਦੋਸਤੋ, ਆਪਣੀ ਸੱਜਣਤਾ ਇਹ ਬਹੁਤ ਹੀ ਘੱਟ ਬੰਦਿਆਂ ਨਾਲ ਹੈ। ਗਿਣਤੀ ਦੇ ਬਸ 4 ਜਾਂ 5 ਬੰਦੇ ਹੋਣਗੇ ਜਿਨ੍ਹਾਂ ਨਾਲ ਆਪਣੀ ਦਿਲੋਂ ਸਾਂਝ ਹੈ। ਉਹਨਾਂ ਚੋਂ ਮੇਰਾ ਭਰਾ ਹੈ ਬੱਬੂ ਗਿੱਲ, ਗਿੱਲ ਇਲੈਕਟ੍ਰੋਨਿਕਸ ਤੋਂ, ਕਿਉਂਕਿ ਆਪਣੀ ਯਾਰੀ ਵੀ ਉਹਨਾਂ ਨਾਲ ਹੈ ਜਿਹੜੇ ਜਿੱਦਾਂ ਦੇ ਮੂੰਹ ਤੇ ਉੱਦਾਂ ਦੇ ਦਿਲ ਤੋਂ। ਇਹ ਨਹੀਂ ਹੈਗਾ ਕਿ ਮੂੰਹ ਤੇ ਕੁਛ ਹੋਰ ਤੇ ਦਿਲ ਤੋਂ ਕੋਹੜ ਰੱਖਣਾ ਆਪਣੇ ਸੱਜਣ ਪ੍ਰਤੀ, ਆਪਣੇ ਯਾਰ ਦੋਸਤ ਪ੍ਰਤੀ। ਤੇ ਮੇਰਾ ਭਰਾ ਬੱਬੂ ਗਿੱਲ ਬਹੁਤ ਹੀ, ਜਿੰਨਾ ਮੈਂ ਕਹਿ ਸਕਦਾ ਵੀ ਓਨਾ ਹੀ ਸ਼ਰੀਫ ਬੰਦਾ ਤੇ ਦਿਲ ਦਾ ਸਾਫ਼ ਬੰਦਾ।
ਬਹੁਤ ਸਾਰੀਆਂ ਜ਼ਿੰਦਗੀ 'ਚ ਔਕੜਾਂ ਆਉਂਦੀਆਂ, ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਔਕੜਾਂ ਆਉਂਦੀਆਂ ਵਾ, ਉਤਰਾਅ ਚੜ੍ਹਾਅ ਆਉਂਦੇ ਆ। ਪਰ ਬੱਬੂ ਗਿੱਲ ਨੂੰ ਜਦੋਂ ਵੀ ਮੈਂ ਵੇਖਿਆ, ਖਿੜੇ ਮੱਥੇ ਵੇਖਿਆ। ਥੋੜ੍ਹੇ ਟਾਈਮ ਦੀ ਗੱਲ ਆ, ਭਰਾ ਨਾਲ ਫਰਾਡ ਹੋ ਗਿਆ 2.5 ਤੋਂ 3 ਲੱਖ ਰੁਪਈਏ ਦਾ। ਤੇ ਤੁਸੀਂ ਯਕੀਨ ਮੰਨਿਆ ਜੇ, ਜਦੋਂ ਉਹ ਫਰਾਡ ਦੀ ਗੱਲ ਮੈਨੂੰ ਇਹਨੇ ਦੱਸੀ ਹੈ ਨਾ, ਉਹ ਵੀ ਗੱਲ ਇਹਨੇ ਹੱਸ ਕੇ ਦੱਸੀ, ਖਿੜੇ ਮੱਥੇ ਦੱਸੀ। ਉਹ ਗਿਆ ਵੀ ਤੂੰ ਮੇਰਾ ਹਾਲ ਚਾਲ ਹੀ ਨਹੀਂ ਪੁੱਛਿਆ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਆਪਣੇ ਨਾਲ ਫਰਾਡ ਹੋ ਗਿਆ 2.5-3 ਲੱਖ ਰੁਪਈਏ ਦਾ, ਆਪਣੇ ਬੈਂਕ ਅਕਾਊਂਟ 'ਚੋਂ ਪੈਸੇ ਨਿਕਲ ਗਏ। ਇਹੋ ਜਿਹੇ ਇਨਸਾਨ ਦੁਨੀਆ ਤੇ ਬਹੁਤ ਘੱਟ ਹੁੰਦੇ ਆ ਜਿਹੜੇ ਦਿਲ ਦੇ ਬਿਲਕੁਲ ਸਾਫ਼ ਹੁੰਦੇ ਆ। ਤੇ ਮਿੱਤਰੋ, ਪ੍ਰਮਾਤਮਾ ਵੀ ਉਹਨਾਂ ਦਾ ਬੜਾ ਸਾਥ ਦਿੰਦਾ ਜੇ। ਮੈਂ ਤਾਂ ਅੱਖੀਂ ਵੇਖਿਆ, ਆਪਣੇ ਨਾਲ ਵੀ ਹੁੰਦਾ ਵੇਖਿਆ, ਤੇ ਜਿਹੜੇ ਬੰਦੇ ਹੋਰ ਦਿਲ ਦੇ ਅੱਛੇ ਬੰਦੇ ਹੁੰਦੇ ਆ, ਚੰਗੇ ਬੰਦੇ ਹੁੰਦੇ ਆ, ਉਹਨਾਂ ਦਾ ਵੀ ਪ੍ਰਮਾਤਮਾ ਬੜਾ ਸਾਥ ਦਿੰਦਾ। ਕਿਉਂਕਿ ਭਰਾ ਨਾਲ ਜ਼ਿੰਦਗੀ ਦੇ ਵਿੱਚ ਪਤਾ ਹੀ ਨਹੀਂ ਕਿੰਨੇ ਕੁ ਲੋਕਾਂ ਨੇ ਫਰਾਡ ਕਰ ਲਿਆ, ਕਿੰਨਾ ਕੁ ਲੋਕਾਂ ਨੇ ਨੁਕਸਾਨ ਕਰਤਾ ਭਰਾ ਦਾ, ਪਰ ਪ੍ਰਮਾਤਮਾ ਨੇ ਇਹਦੀ ਹਮੇਸ਼ਾ ਹੀ ਬਾਂਹ ਫੜੀ ਹੈ। ਗਿੱਲ ਸਾਹਿਬ, ਇੱਕ ਵਾਰੀ ਸਤਿ ਸ੍ਰੀ ਅਕਾਲ ਕਰ ਦਿਓ ਸਾਰਿਆਂ ਨੂੰ ਬਾਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰਾਂ ਨੂੰ, ਦਿਲੋਂ ਧੰਨਵਾਦ।
ਤੇ ਉਹ ਕਿਵੇਂ, ਹਾਂ ਮਾੜਾ ਜਿਹਾ ਉਹਦੇ ਬਾਰੇ ਚਾਨਣਾ ਪਾਓ ਗਿੱਲ ਸਾਹਿਬ ਵੀ ਉਹ ਕਿਵੇਂ ਆਪਣੇ ਨਾਲ ਫਰਾਡ ਹੋ ਗਿਆ ਸੀਗਾ, ਕੀ ਚੱਕਰ ਚੱਲਿਆ ਸੀ ਉਹ?
ਬਸ ਜੋ ਰੱਬ ਨੂੰ ਮਨਜ਼ੂਰ।
ਆਹੋ, ਇਹ ਤਾਂ ਗੱਲ ਹੈ ਵੀ ਜਿਹੜੇ ਘਾਟੇ ਆ ਉਹ ਵੀ ਪ੍ਰਮਾਤਮਾ ਨੂੰ ਮਨਜ਼ੂਰ ਆ, ਤੇ ਜਿਹੜੇ ਵਾਧੇ ਆ ਉਹ ਵੀ ਪ੍ਰਮਾਤਮਾ, ਉਹ ਕੋਈ ਹੋਰ ਥੋੜਾ ਕਰ ਦਿੰਦਾ ਘਾਟਾ ਆ ਕੇ, ਹਨਾ?
ਘਾਟੇ ਵਾਧੇ ਬਸ ਬਸ ਘਾਟਾ ਵੀ ਜੋ
ਜੇ ਵਾਧਾ ਪ੍ਰਮਾਤਮਾ ਕਰਦਾ, ਵਾਧੇ ਵੇਲੇ ਆਪਾਂ ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਤੇ ਘਾਟਾ ਵੀ ਪ੍ਰਮਾਤਮਾ ਨੇ ਕੀਤਾ ਹੁੰਦਾ।
ਜੋ ਕਰਮ ਜੋ ਲੇਖਾਂ 'ਚ ਲਿਖਿਆ ਬਸ ਹੋ ਕੇ ਰਹਿਣਾ ਹੈ।
ਹਾਂ, ਤੇ ਬੜਾ ਨੁਕਸਾਨ ਹੋ ਗਿਆ ਉਹ ਭਰਾ ਦਾ, ਪਰ ਖਿੜੇ ਮੱਥੇ ਵੇਖਿਆ ਜਦੋਂ ਵੀ ਇਹਨੂੰ ਵੇਖਿਆ। ਤੇ ਸੱਜਣਤਾਈ ਬਾਰੇ ਅੱਜ ਗੱਲ ਕਰਦੇ ਸੀਗੇ ਗਿੱਲ ਸਾਹਿਬ, ਜਿਵੇਂ ਮੈਂ ਦੱਸਿਆ ਵੀ ਮੇਰੀ 4-5 ਬੰਦਿਆਂ ਨਾਲ ਹੀ ਸਾਂਝ ਆ, ਉਹ ਵੀ ਦਿਲ ਦੇ ਘੈਂਟ ਬੰਦੇ ਆ, ਤੇ ਉਹਨਾਂ ਚੋਂ ਤੁਸੀਂ ਗਿੱਲ ਸਾਹਿਬ ਮੇਰੇ ਬਹੁਤ ਹੀ ਕਰੀਬੀ ਸੱਜਣ ਜੇ ਹੈਂ। ਇਹ ਯਾਰੀ ਦੋਸਤੀ ਬਾਰੇ, ਸੱਜਣਤਾਈ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿੱਦਾਂ ਵੀ ਇੱਕ ਜਿਹੜਾ ਮਿਡਲ ਕਲਾਸ ਆਪਣੇ ਵਰਗਾ ਬੰਦਾ, ਉਹਦੇ ਬੜੇ ਘੱਟ ਯਾਰ ਦੋਸਤ ਹੁੰਦੇ ਆ, ਤੇ ਜਿਹੜਾ ਅਮੀਰ ਬੰਦਾ ਹੁੰਦਾ, ਜਿਹਦੇ ਕੋਲ ਚੰਗੀ ਗੱਡੀ, ਚੰਗਾ ਪੈਸਾ, ਉਹਦੇ ਬੜੇ, ਮੈਂ ਆਪਦੀ ਜਿਹੜੀ ਜ਼ਿੰਦਗੀ ਦੇ ਵਿੱਚ ਦੇਖਿਆ ਵੀ ਜਿਹਦੇ ਕੋਲ ਚਾਰ ਪੈਸੇ ਜਾਂ ਚੰਗੀ ਗੱਡੀ ਹੁੰਦੀ, ਉਹਦੇ ਸੱਜਣ ਮਿੱਤਰ ਆਪੋ ਧਾਪੀ ਬੜੇ ਬਣ ਜਾਂਦੇ ਆਪਣੇ ਆਪ ਹੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਲੋਕਾਂ ਦਾ ਕਿੱਦਾਂ ਦਾ ਇਹ ਸੁਭਾਅ ਹੋਇਆ ਵੀ ਜਿਹਦੇ ਕੋਲ 4 ਰੁਪਈਏ ਉਹਦੇ ਸੱਜਣ ਬਣ ਜਾਓ?
ਬਾਈ ਜੀ ਗੱਲ ਐ ਆ, ਯਾਰੀ ਲਾਓ, ਠੀਕ ਹੈ ਨਾ ਜੀ, ਇੱਕ ਨਾਲ ਲਾਓ, ਦੋ ਨਾਲ ਲਾਓ, ਪਰ ਦਿਲੋਂ ਨਿਭਾਓ, ਠੀਕ ਹੈ ਜੀ।
ਦਿਲੋਂ ਲਾਓ। ਹਾਂ
ਜਦੋਂ ਮੰਨ ਲਓ ਆਪਾਂ ਯਾਰੀ ਲਾਉਣੇ ਆ ਨਾ, ਆਪਾਂ ਕਈ ਬੰਦੇ ਇਹੋ ਜਿਹੇ ਹੁੰਦੇ ਆ, ਉਹ ਮਤਲਬ ਵਾਸਤੇ ਰੱਖਦੇ ਆ ਵੀ ਤੇਰੇ ਨਾਲ ਜਿੰਨਾ ਚਿਰ ਭਲਾ ਮਾੜਾ ਬੰਦਾ, ਜੇ ਤੇਰੇ ਨਾਲ ਮਾੜੇ ਤਗੜੇ ਬੰਦੇ ਨੇ ਯਾਰੀ ਲਾ ਲਈ, ਉਹਨੇ ਤੇਰੇ ਨਾਲ ਮਤਲਬ ਖਾਤਰ ਲਾਉਣੀ ਹੈ ਵੀ ਜੇ ਉਹਦੇ ਤੋਂ ਮੈਂ ਮਤਲਬ ਲੈਣਾ ਵੀ ਚੱਲ ਕੋਈ ਨਹੀਂ, ਓਨਾ ਚਿਰ ਵੀ ਆਪਾਂ ਆਪਣਾ ਅਸੂਲ ਇਹ ਆ ਵੀ ਜੇ ਯਾਰੀ ਲਾ ਲਈ ਤੇ ਜੱਟ ਤੇ ਤੂਤ ਦੇ ਮੋਛੇ ਵਾਂਗੂ ਆ।
ਹਾਂ, ਹੂੰ ਹੂੰ
ਬਚਪਨ ਤੋਂ ਲੈ ਕੇ ਹੁਣ ਤੱਕ ਜਦੋਂ ਵੀ ਕਦੇ ਮੈਂ ਕੋਈ ਵੀ ਚੀਜ਼ ਲਿਆਂਦੀ ਹੈ ਤੇ ਸਭ ਤੋਂ ਪਹਿਲਾਂ ਆਪਣੀ ਮਾਂ ਨੂੰ ਦਿਖਾਉਣੀ ਹੁੰਦੀ ਹੈ, ਕਿਉਂਕਿ ਜਿਹੜੀ ਖੁਸ਼ੀ ਤੁਹਾਡੀ ਮਾਂ ਨੂੰ ਤੁਹਾਡੀ ਨਿੱਕੀ ਨਿੱਕੀ ਖੁਸ਼ੀ ਤੋਂ ਮਿਲਦੀ ਹੈ, ਉਹ ਦੁਨੀਆ 'ਚ ਹੋਰ ਕਿਸੇ ਨੂੰ ਨਹੀਂ ਮਿਲ ਸਕਦੀ। ਤੁਹਾਡੀਆਂ ਨਿੱਕੀਆਂ ਖੁਸ਼ੀਆਂ 'ਚ ਮਾਂ ਪਿਓ ਦੀਆਂ ਬਹੁਤ ਸਾਰੀਆਂ ਵੱਡੀਆਂ ਖੁਸ਼ੀਆਂ ਲੁਕੀਆਂ ਹੁੰਦੀਆਂ। ਇੱਧਰ ਚੋਬਰ ਟੈਂਟ ਦਾ ਸਮਾਨ ਲਾਈ ਜਾਂਦਾ। ਸਕੂਟੀ ਚੱਕ ਕੇ ਤੇ ਆਪਾਂ ਚਾਲੇ ਪਾ ਤੇ ਸ਼ਹਿਰ ਵੱਲ ਨੂੰ, ਕਿਉਂਕਿ ਮੰਮੀ ਦੇ ਥੋੜ੍ਹਾ ਜਿਹਾ ਲੱਕ 'ਚ ਪ੍ਰੋਬਲਮ ਸੀ ਤੇ ਆਪਾਂ ਜਾਣਾ ਸੀਗਾ ਫਿਜ਼ੀਓਥੈਰੇਪੀ ਸੈਂਟਰ। ਇੱਥੇ ਚੱਲਦੀਆਂ ਮੰਮੀ ਦੀਆਂ ਥੈਰੇਪੀਆਂ ਤੇ ਥੈਰੇਪੀ ਕਰਾ ਕੇ ਆਪਾਂ ਘਰ ਨੂੰ ਵਾਪਸ ਆ ਗਏ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਓ ਫੋਲੋ ਨਵੇਂ ਨਵੇਂ vlog ਵੇਖਣ ਵਾਸਤੇ। ਬਹੁਤ ਬਹੁਤ ਧੰਨਵਾਦ।